ਤੁਹਾਨੂੰ ਜੀ ਉੱਨੀ ਸੌ ਇਕਿਆਸੀ ਮਾਡਲ ਦਾ ਟਰੈਕਟਰ ਦਿਖਾਉਂਦੇ ਆ, ਸੰਭਾਲ ਕੇ ਰੱਖਿਆ ਹੋਇਆ। ਉੱਨੀ ਸੌ ਇਕਿਆਸੀ ਮਾਡਲ ਅੱਜ ਵੀ ਸੰਭਾਲ ਕੇ ਰੱਖਿਆ ਹੋਇਆ ਜੀ। ਦੇਖੋ ਤੁਸੀਂ, ਸਵਰਾਜ ਸੱਤ ਸੌ ਪੈਂਤੀ।
ਬਣਾਉਣ ਲਈ ਮਿਸਤਰੀ ਚਾਹੀਦਾ ਤੇ
ਹੋਰ ਮਿਸਤਰੀ ਬਣਾਉਂਦੇ ਪਏ ਜੀ। ਦੇਖੋ ਤੁਸੀਂ, ਦੇਖ ਲਓ ਜੀ ਟਰੈਕਟਰ ਉੱਨੀ ਸੌ ਇਕਿਆਸੀ ਮਾਡਲ, ਰਿਪੇਅਰ ਕਰਦੇ ਹੋਏ ਟਰੈਕਟਰ ਦੀ।
ਉੱਨੀ ਸੌ ਇਕਿਆਸੀ ਦੀ ਹੱਥ ਰਿਪੇਅਰ ਕਰਨੀ ਹੋਵੇ ਤਾਂ ਮਿਸਤਰੀ ਮਿਲ ਜੂਗਾ।
ਹਾਂਜੀ, ਸੱਚੀ ਗੱਲ ਜੇ, ਮਿਸਤਰੀ ਵੀ ਤੁਹਾਨੂੰ ਮਿਲ ਜੂਗਾ ਜੀ। ਉੱਨੀ ਸੌ ਕੋਈ ਵੀ ਸਵਰਾਜ ਟਰੈਕਟਰ ਹੋਵੇ, ਕੋਈ ਵੀ ਖਰਾਬੀ ਹੋਵੇ।
ਕਿਆ ਇਕਿਆਸੀ ਬਿਆਸੀ।
ਇਕਿਆਸੀ ਦੀ। ਹਾਂਜੀ ਹਾਂਜੀ, ਦੇਖ ਲਓ ਜੀ ਤੁਸੀਂ ਟਰੈਕਟਰ ਬਣਾਉਂਦਿਆਂ ਹੋਇਆ,
ਕੱਚ ਪਾਈ ਹੋਇਆ,
ਕਿਉਂਕਿ ਝੋਨੇ ਦਾ ਸੀਜ਼ਨ ਆ ਗਿਆ, ਝੋਨੇ ਦੀ ਵਢਾਈ ਹੋਣੀ ਆ, ਇਸ ਕਰਕੇ ਟਰੈਕਟਰ ਦੀ ਤਿਆਰੀ ਹੁੰਦੀ ਪਈ।
ਹੂੰ ਕਾਲਾ ਤੇਲ
ਆਲਾ ਚਾਹੀਦਾ।
ਉਹ ਬਾਲਟੀ ਚ ਪੈ ਜੂਗਾ।
ਉੱਥੇ ਤੇਰੇ ਕੋਲ ਬਾਲਟੀ ਹੈਗੀ ਤੇ ਨਾਲ ਦੀ, ਉਹ ਚ ਕੱਢ ਲਾ।
ਵੇਖ ਰੌਲਾ ਪਾ।
ਇਹ ਵੇਖੋ, ਸਾਡੇ ਅੰਕਲ ਹੋਣੀ ਬੈਠੇ ਆ ਜੀ, ਇਹ ਵੀ ਮਕੈਨਿਕ ਏ।
ਟੁੱਟ ਗਈ ਆ।
ਬਾਲਟਾ ਜਿਹੜਾ ਹੈਗਾ ਤੁਹਾਡੇ ਕੋਲ ਜਿਹੜਾ ਵੱਡਾ, ਉਹ ਕਿੱਥੇ?
ਪਤਾ ਨਹੀਂ, ਉਧਰ ਪਾਣੀ ਪੂਣੀ ਨੀ ਇਹਨਾਂ ਡਾਇਆ।
ਉਹ ਤੇ ਉਧਰ ਹੁੰਦਾ।
ਇੱਥੇ ਇੱਥੇ ਬਾਲਟਾ ਹੈਗਾ।
ਵੱਡਾ ਉਹ ਫੜਾ ਦੇ ਪਾਪਾ ਇਧਰੋਂ।
ਨਹੀਂ।
ਬਸ ਕਰ ਹਾਂ।
ਉਹ ਫਰਾਈ ਵੱਡਾ ਬਾਲਟਾ ਕਿੱਥੇ?
ਉਹ ਉਹਨੂੰ ਕਾਲੇ ਤੇਲ ਨੂੰ ਲੈਣਾ, ਉਹ ਨਹੀਂ ਹੈਗਾ।
ਜਿਹੜਾ ਉਹ ਉਹ ਝੋਲ ਤਾਂ ਨਹੀਂ ਲੱਗੂਗਾ।
ਤੇ ਮਾਤਾ ਨੂੰ।
ਜਿਹੜਾ ਤੇਲ ਪੈਣਾ ਫਿਰ ਸੱਤ ਲੀਟਰ ਤੇਰੇ ਕੋਲ ਹੈ।
ਆਹ ਤੇ ਮੈਂ ਦਾਣੇ ਪਾਉਣ ਲੱਗੀ ਇਹਦੇ ਨਾ ਧੁੱਪੇ।
ਉਹ।